ਮਣ ਕਣਕ ਇੱਕ ਸਾਲ 'ਚ, 150 ਮਣ ਦਾਣੇ ਦੁਨੀਆ ਦੀ ਕੋਈ ਧਰਤੀ ਪੈਦਾ ਨਹੀਂ ਕਰਦੀ ਇਕੱਲੇ punjab ਤੋਂ ਬਿਨਾਂ, ਆਪਣੇ ਮੁਲਕ ਤੋਂ। ਫਿਰ ਵੀ 150 ਮਣ ਦਾਣੇ ਪੈਦਾ ਕਰਨ ਵਾਲੇ ਭੁੱਖੇ ਕਿਉਂ ਮਰੀ ਜਾਂਦੇ ਨੇ? ਫਿਰ ਵੀ 150 ਮਣ ਦਾਣੇ ਪੈਦਾ ਕਰਨ ਵਾਲੇ ਸਪਰੇਆਂ ਕਿਉਂ ਪੀ ਜਾਂਦੇ ਨੇ? ਫਿਰ ਵੀ 150 ਮਣ ਦਾਣੇ ਪੈਦਾ ਕਰਨ ਵਾਲੇ ਫਾਹੇ ਕਿਉਂ ਲਈ ਜਾਂਦੇ ਨੇ? ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਵੀਰੋ, ਜਿਨ੍ਹਾਂ ਨੂੰ ਆਪਾਂ ਤਾਂ ਉਹਨਾਂ ਦੇ ਹੱਕ 'ਚ ਵੋਟ ਪਾਉਂਦੇ ਰਹੇ, ਉਹਨਾਂ ਨੇ ਆਪਣੇ ਹੱਕ 'ਚ ਨਹੀਂ ਪਾਈ। ਕੋਈ ਕਾਨੂੰਨ ਨਹੀਂ ਬਣਾਇਆ, ਕਦੇ ਬੋਲੇ ਨਹੀਂ, ਕੋਈ ਕਮਿਸ਼ਨ ਨਹੀਂ ਬਣਾਇਆ, ਕਦੇ ਕੋਈ ਫਸਲਾਂ ਦੇ ਭਾਅ ਸੰਬੰਧੀ ਜਾਂ ਕੋਈ ਹੋਰ ਨਾ ਕੁਛ ਨਹੀਂ। ਭਾਅ ਹੈ ਹੁਣ ਫਸਲਾਂ ਦਾ, ਜੋ ਰੇਹ ਤੇਲ ਦਾ, ਸਪਰੇਆਂ ਦਾ ਭਾਅ ਵੱਧਦਾ ਹਰ ਰੋਜ਼। ਤੇਲ ਆਪਾਂ ਨੂੰ ਅੱਜ ਕਿਸੇ ਹੋਰ ਰੇਟ ਤੇ ਮਿਲੂ, ਕੱਲ੍ਹ ਨੂੰ ਕਿਸੇ ਹੋਰ ਤੇ। ਫਸਲਾਂ ਦਾ ਭਾਅ ਵੱਧਦਾ 6 ਮਹੀਨੇ 'ਚ ਕਿੰਨਾ? 80 ਪੈਸੇ ਕਿਲੋ ਵਧਾਤਾ ਕਹਿੰਦੇ। ਲੈ ਫਰਕ ਪੈ ਗਿਆ ਨਾ, ਘਰ ਦੇ ਸੌਦਾ ਤਾਂ ਬਣ ਗਈ ਖੇਤੀ। ਵੀਰੋ, ਸਵਾਮੀਨਾਥਨ ਦੀਆਂ ਰਿਪੋਰਟਾਂ ਕਹਿੰਦੀਆਂ ਨੇ ਕਿ 50% ਵੱਧ ਮਿਲਣਾ ਚਾਹੀਦਾ। ਜੇ 100 ਰੁਪਇਆ ਲੱਗਿਆ ਤਾਂ 150 ਰੁਪਇਆ ਮਿਲਣਾ ਚਾਹੀਦਾ ਜੇ 100 ਰੁਪਇਆ ਖਰਚਾ ਹੈ। ਵੀਰੋ, ਆਪਾਂ ਹੁਣ ਫਸਲ ਵੇਚਾਂਗੇ 1840 ਰੁਪਏ ਕੁਇੰਟਲ ਕਣਕ ਵੇਚਾਂਗੇ। ਦਿੱਲੀ ਦੇ ਕਿਸਾਨ ਕਣਕ ਵੇਚਣਗੇ 2616 ਰੁਪਏ ਕੁਇੰਟਲ, 775 ਰੁਪਏ ਕੁਇੰਟਲ ਮਗਰ ਫਰਕ ਪੈ ਗਿਆ, 21-22 ਹਜ਼ਾਰ ਦਾ ਫਰਕ ਪੈ ਜਾਊਗਾ ਕਿੱਲੇ ਮਗਰ। kejriwal ਕਹਿੰਦਾ ਸਵਾਮੀਨਾਥਨ ਦੀਆਂ ਰਿਪੋਰਟਾਂ ਜੇ modi ਨਹੀਂ ਲਾਗੂ ਕਰਦਾ ਨਾ ਕਰੇ, ਮੈਂ ਸਵਾਮੀਨਾਥਨ ਦੀਆਂ ਰਿਪੋਰਟਾਂ ਤੇ ਸਰਕਾਰ ਦੇ ਭਾਅ 'ਚ ਜਿੰਨਾ ਫਰਕ ਹੈ ਓਨਾ ਮੈਂ ਬੋਨਸ ਦੇ ਦਿੰਦਾ। 775 ਰੁਪਇਆ ਵੱਧ ਜਿਹੜਾ ਬੋਨਸ ਆਪਣੇ punjab ਦੇ ਨਾਲੋਂ ਦਿੱਲੀ ਦੇ ਵਿੱਚ ਮਿਲੂਗਾ। ਫਿਰ ਕੈਪਟਨ ਕਿਉਂ ਨਹੀਂ ਕਰ ਸਕਦਾ ਜੀ? ਇਹ ਮਿਲੇ ਹੋਏ ਨੇ ਜੀ ਕੰਪਨੀਆਂ ਨਾਲ। ਇਹ ਕਹਿੰਦੇ ਮਰਨ, ਭੁੱਖੇ ਮਰਨ, ਸਾਡੇ ਮੂਹਰੇ ਹੱਥ ਬੰਨਣ, ਇਸ ਕੰਮ ਤੇ ਰੱਖੇ ਹੋਏ ਨੇ। ਸੋ ਵੀਰੋ, ਇਹਨਾਂ ਤੇ ਕੋਈ ਯਕੀਨ ਨਾ ਕਰਿਓ, ਇਹ ਦੋਨੇ ਰਲੇ ਹੋਏ ਨੇ ਆਪਸ 'ਚ। ਕੈਪਟਨ ਸਾਹਿਬ ਨੇ ਹੁਣ ਡਰਾਮਾ ਕੀਤਾ, ਕਹਿੰਦਾ ਮੈਂ ਵੀ ਇਲੈਕਸ਼ਨ ਕਮਿਸ਼ਨ ਨੂੰ ਕਹੂੰਗਾ ਕਿ ਉਹ ਕੁੰਵਰ ਵਿਜੇ ਪ੍ਰਤਾਪ ਨੂੰ ਨਾ ਹਟਾ, ਆਪ ਹੀ ਤਾਂ ਹਟਵਾਇਆ। ਪਹਿਲੀ ਗੱਲ ਤਾਂ ਉਹ ਐਸਆਈਟੀ ਬਣਾਉਣ ਦੀ ਲੋੜ ਹੀ ਨਹੀਂ ਪੈਣੀ ਸੀ। ਜਸਟਿਸ ਰਣਜੀਤ ਸਿੰਘ ਵਾਲੀ ਰਿਪੋਰਟ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਵਾਲੀ ਹੈ, ਉਹਨੂੰ ਲਾਗੂ ਕਰ ਦਿੰਦੇ। ਉਹਦੇ ਚ ਉਹਦੇ ਮੁਤਾਬਕ badal, ਉਹਦਾ ਮੁੰਡਾ ਤੇ ਸੁਮੇਧ ਸੈਣੀ ਤਿੰਨੋਂ ਫਸਦੇ ਨੇ। ਹਾਂ, ਉਹ ਬਸ ਉਹਨੂੰ ਠੰਡੇ ਬਸਤੇ 'ਚ ਪਾਉਣਾ, ਲਮਕਾਈ ਜਾਓ ਲਮਕਾਈ। ਭਾਈ ਹੁਣ ਲਮਕਾਵੇ ਵੀ ਕਿਉਂ ਨਾ, ਹੁਣ ਜਾਂਦਾ ਹੋਇਆ badal ਵੀ ਤਾਂ ਸਾਰੇ ਕੇਸ ਵਾਪਸ ਲੈ ਕੇ ਗਿਆ ਸੀ ਨਾ ਕੈਪਟਨ ਤੋਂ। ਆ ਹੈ, ਕੋਈ ਗੱਲ ਨਹੀਂ, ਗੁਰੂ ਆਪ ਹੀ ਸਜ਼ਾ ਦੇਊਗਾ, ਸਜ਼ਾ ਹੀ ਮਿਲ ਰਹੀ ਹੈ ਇਹਨਾਂ ਨੂੰ। ਆ ਦੇਖ ਲਓ, 10 ਉਮੀਦਵਾਰ ਨਹੀਂ ਥਿਆਉਂਦੇ, ਤਿੰਨ ਤਾਂ ਭਾਜਪਾ ਲੜੂਗੀ ਤੇ ਤਿੰਨ ਤਾਂ 10 ਹੀ ਦੇਣੇ, 10 ਨਹੀਂ ਲੱਭੇ ਹਜੇ ਤੱਕ। ਉਹ harsimrat ਵਾਸਤੇ ਸੇਫ ਹਲਕਾ ਭਾਲਦੇ ਫਿਰਦੇ ਨੇ, ਲੱਭਦੇ ਹੀ ਨਹੀਂ। ਜੇ ਪੈਨਸਲੀਨ ਦਾ ਟੀਕਾ ਨਹੀਂ ਲਾ ਕੇ ਦੇਖਦੇ ਹੁੰਦੇ ਡਾਕਟਰ ਵੀ, ਜੇ ਤਾਂ ਚੱਲਦਾ ਠੀਕ ਹੈ, ਜੇ ਤਾਂ ਫੜ ਹੋ ਗਏ ਫਿਰ ਤਾਂ ਨਹੀਂ ਲਾਉਂਦੇ, ਜੇ ਚੱਲ ਗਿਆ ਫਿਰ ਲਾ ਦਾਂਗੇ। ਚੈੱਕ ਕਰਕੇ ਗਏ 7-8 ਮਹੀਨੇ ਪਹਿਲਾਂ, ਦੋ ਤਿੰਨ ਗੇੜੇ ਇੱਥੇ ਮਾਰ ਕੇ ਗਏ ਸੀ ਸੰਗਰੂਰ ਚ। ਇੱਥੇ ਧੱਫੜ ਦੀ ਗੱਲ ਛੱਡੋ, ਐਡਾ ਫੋੜਾ ਹੋ ਗਿਆ ਉਹ ਕਹਿੰਦਾ ਚੱਲ ਛੱਡੋ ਇਹਨੂੰ।
ਉਧਰ ਫਿਰੋਜ਼ਪੁਰ ਵਾਲੇ ਪਾਸੇ ਗਏ, ਉੱਥੇ ਲੀਲ ਪੈ ਗਿਆ ਏਡਾ ਵੱਡਾ, ਕਹਿੰਦੇ ਇੱਥੇ ਵੀ ਨਹੀਂ। ਫਿਰ ਬਠਿੰਡੇ ਲਾ ਕੇ ਦੇਖੋ, ਬਠਿੰਡੇ ਲਾ ਕੇ ਦੇਖਿਆ, ਧੂਆਂ ਮਾਰਿਆ ਟੀਕੇ ਨੇ। ਹੁਣ ਕੋਈ ਲੱਭ ਨਹੀਂ ਰਿਹਾ ਕੋਈ ਹਲਕਾ, ਹਲਕਾ ਨਹੀਂ ਲੱਭ ਰਿਹਾ। ਇੱਥੇ ਇਹਨਾਂ ਪਿਓ ਪੁੱਤ ਚ ਲੜਾਈ ਪਵਾਤੀ। ਬੰਦਾ ਢੀਂਡਸਾ ਕਹਿੰਦਾ ਨਾ ਲੜ ਓਏ, ਮਾਹੌਲ ਖਰਾਬ ਹੈ, ਨਾ ਲੜ, ਆਪਾਂ ਪਿੰਡਾਂ 'ਚ ਕਿਹੜਾ ਮੂੰਹ ਲੈ ਕੇ ਜਾਵਾਂਗੇ? ਬੇਅਦਬੀ ਕਾਂਡ ਤੋਂ ਬਾਅਦ ਲੋਕ ਸਵਾਲ ਪੁੱਛਣਗੇ, ਕਿਹੜਾ ਮੂੰਹ ਲੈ ਕੇ ਜਾਏਗਾ, ਨਾ ਲੜ। ਆਪਣੇ ਮੁੰਡੇ ਨੂੰ ਕਹਿੰਦਾ। ਉਹ ਤੋਂ ਉਹਨੇ ਉਹ ਮੰਦਬੁੱਧੀ ਉਹ sukhbir badal ਜੀ, ਉਹਨੇ ਪੰਪ ਭਰ ਭਰ ਕੇ ਢੀਂਡਸੇ ਨੂੰ ਟਿਕਟ ਦੇਤੀ। ਕਹਿੰਦਾ ਬੁੜਿਆਂ ਦੀ ਗੱਲ ਨਹੀਂ ਮੰਨਦੀ ਹੁੰਦੀ, ਮੈਂ ਕਿਹੜਾ ਆਪਣੇ ਵਾਲੇ ਬੁੜੇ ਦੀ ਮੰਨਦਾ। ਲੈ ਉਹ ਲੜਾ ਕੇ ਜਵਾਕ ਹੈ। ਹੁਣ ਉਹ ਟਿਕਟ ਮੋੜਨ ਨੂੰ ਵੀ ਫਿਰਦਾ, ਕਹਿੰਦੇ ਮੈਂ ਬਹਿ ਜੂ, ਉਹ ਕਹਿੰਦਾ ਬਹਿ ਜੂ ਪਰ, ਕਿਉਂਕਿ ਜਦੋਂ ਪਿੰਡਾਂ 'ਚ ਗਿਆ ਉਹ ਕਹਿੰਦਾ ਪਰਾਂ ਹੋ ਜਾ। ਪੂਰੀ ਖਤਰੇ ਦੀ ਘੰਟੀ ਹੈ ਜੀ। ਪਿਛਲੀ ਵਾਰ ਡਰਲੂ, ਪਿਛਲੀ ਵਾਰ ਆਪਾਂ ਪਤੀਲਾ ਮੰਜਾ ਸੀ, ਹੁਣ ਐਤਕੀ ਆਇਆ ਹੀ ਡਰਲੂ ਹੈ ਤੁਹਾਡਾ। ਹਾਂਜੀ, ਸੋ ਵੀਰੋ, ਇਹ ਕਾਂਗਰਸ ਦਾ ਵੀ ਇਹੀ ਹਾਲ ਹੈ। ਕੇਵਲ ਢਿੱਲੋਂ ਜਾਣਦੇ ਕਿ ਢਿੱਲੋਂ ਕੌਣ ਹੈ? ਕਰੋੜਾਂ ਅਰਬਾਂ ਪਤੀ ਹੈ ਜੀ, ਕਦੇ ਇੱਥੇ ਤਾਂ ਨਹੀਂ ਆਇਆ। ਉਹ ਤਾਂ ਧੁੱਪ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਨੇ ਕਿ ਕਿਤਨਾ ਟੈਂਪਰੇਚਰ ਹੈ, ਉਹ ਕਹਿੰਦੇ 30 ਤੋਂ ਉੱਪਰ ਹੈ। ਨਹੀਂ, ਫੇਰ ਨਹੀਂ, ਫੇਰ ਇੱਥੇ ਰਹਿਣਾ 40 ਹੈ, 45 ਹੈ। ਹੁਣ ਇਹ ਆਪਣੀ ਕੀ ਰੀਸ ਕਰ ਲੈਣਗੇ? ਮੈਂ ਤਾਂ ਆਹ ਫਿਰਦਾ ਪਿੰਡਾਂ 'ਚ, ਉਹ ਆ ਜਾਣਗੇ ਹਜੇ ਵੇਲੇ। ਆ ਪੂਰੀ ਦੁਨੀਆ 'ਚ live ਦੇਖੀ ਜਾਂਦੇ ਆ ਲੋਕ, ਜਿੱਥੇ ਬੈਠੇ ਪੰਜਾਬੀ। ਆਹ ਫਿਰਦੇ ਆ ਜੀ ਲੱਡੀ ਪਿੰਡ 'ਚ, ਆਹ ਦੇਖ ਲਓ ਹਜੂਮ। ਇਹ ਤੁਹਾਡੇ ਕਰਕੇ ਡਰਦੇ ਮੈਥੋਂ। ਇਹ ਵੀ ਇੰਨੇ ਕਿਵੇਂ ਇਕੱਠੇ ਹੋ ਜਾਂਦੇ ਨੇ ਇਹਦੇ ਨਾਲ, ਤੇ ਨਾਲੇ ਵੋਟਾਂ ਵੀ ਪਾਉਂਦੇ ਨੇ, ਤਾਈਓ ਡਰਦੇ ਨੇ ਇਹ। ਤਾਈਓ ਕਹਿੰਦੇ ਹਰੇਕ ਲੀਡਰ Bhagwant Mann ਹਰਾਉਣਾ। ਲੈ ਦੱਸ, ਮੈਂ ਕਹਿੰਦਾ ਸੰਗਰੂਰ 'ਚ ਹੀ ਪੈਣਗੀਆਂ ਇਕੱਲੇ 'ਚ। ਉਹ ਕਹਿੰਦੇ ਨੇ ਨਾ, ਉਹਨਾਂ ਦੇ ਕਹਿਣ ਨਾਲ ਕੀ ਹੁੰਦਾ ਹੈ? ਐ ਤਾਂ ਫਿਰ sukhbir badal ਵੀ ਕਹਿੰਦਾ ਸੀ ਰਾਜ ਕਰਾਂਗੇ 25 ਸਾਲ, 25 ਸੀਟਾਂ ਵੀ ਨਹੀਂ ਆਈਆਂ। ਤੇ ਜੇ ਉਹ ਕਹਿੰਦੇ ਨੇ Bhagwant Mann ਹਰਾਉਣਾ ਹੈ, ਜੇ ਤੁਸੀਂ ਚਾਹੁੰਦੇ ਹੋ Bhagwant Mann ਜਿਤਾਉਣਾ ਹੈ, ਤਾਂ ਇੱਕ ਵਾਰੀ ਤਾੜੀ ਮਾਰ ਕੇ ਸਾਡੀ ਟੀਮ ਦਾ ਹੱਥ ਕੋਈ ਕੋਈ ਦੇਖ ਦੇਖ ਕੇ ਦੇਖ ਕੇ ਦੇਖ ਕੇ ਲੱਗ ਨਾ ਜਾਵੇ, ਆਰਾਮ ਨਾਲ। ਆਹ ਪਿਆਰ ਹੈ ਤੁਹਾਡਾ, ਆਹ ਪਿਆਰ ਹੈ ਤੁਹਾਡਾ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ। ਆ ਪਹਿਲਾਂ ਲਾਈਟ ਬੁਝ ਗਈ ਤਾਂ ਤਾੜੀਆਂ ਦੁਬਾਰੇ ਮਾਰ ਦਿਆਂ ਹੁਣ। ਆਹ ਪਿਆਰ ਹੈ ਜਿਹੜਾ ਥੱਕਣ ਨਹੀਂ ਦਿੰਦਾ। ਆ ਜਿਹੜਾ ਖੜਕਾ ਹੁੰਦਾ ਨਾ, ਐਂ ਵੋਟਾਂ ਪੈਣਗੀਆਂ ਜਿਵੇਂ ਟੀਨ ਵਾਲੀ ਛੱਤ ਤੇ ਗੜੇ ਪੈਂਦੇ ਆ। ਇਹਨਾਂ ਨੂੰ ਦੱਸ ਦਿਓ ਤੁਸੀਂ, ਅਸਲ 'ਚ ਉਹ ਮੈਨੂੰ ਨਹੀਂ ਹਰਾਉਣਾ ਚਾਹੁੰਦੇ, ਉਹ ਤੁਹਾਡੀ ਆਵਾਜ਼ ਨੂੰ ਹਰਾਉਣਾ ਚਾਹੁੰਦੇ ਆ। ਕਹਿੰਦੇ ਯਾਰ parliament 'ਚ ਸੱਚ ਬੋਲੀ ਜਾਂਦਾ, ਸਾਰੇ ਭੇਜ ਦੇ ਲੋਕਾਂ ਨੂੰ ਇਹਨੇ। ਕਹਿੰਦੇ ਪੈਸੇ ਵੀ ਕਿੱਥੋਂ ਆਉਂਦੇ ਨੇ, ਕਿਵੇਂ ਵੰਡੀ ਆਉਂਦੇ ਨੇ, ਇਹ ਵੀ ਸਾਰਾ ਕੁਝ ਦੱਸੀ ਜਾਂਦਾ ਉਹਨਾਂ ਨੂੰ। ਕਹਿੰਦੇ ਡੀਸੀਆਂ ਤੋਂ, ਅਫਸਰਾਂ ਤੋਂ ਕੰਮ ਵੀ ਕਰਾਉਣੇ ਆਉਂਦੇ ਆ ਯਾਰ ਇਹਨੂੰ। ਹੈ ਗਲਤ ਬੰਦੇ ਨੂੰ ਮੈਂ ਕਿਤੇ ਛਡਾਇਆ ਨਹੀਂ, ਸਹੀ ਬੰਦੇ ਨੂੰ ਫਸਾਇਆ ਨਹੀਂ, ਕਿਸੇ ਦੇ ਧੀ ਪੁੱਤ ਨੂੰ ਚਿੱਟੇ ਤੇ ਲਾਇਆ ਨਹੀਂ, ਕਿਸੇ ਰੇਤੇ ਵਾਲੀ ਖੱਡ 'ਚ ਹਿੱਸਾ ਪਾਇਆ ਨਹੀਂ। ਵੀਰੋ, ਤਾਂ ਕਰਕੇ ਇਹਨਾਂ ਨੂੰ ਡਰ ਹੈ ਯਾਰ, ਇਹ ਤਾਂ ਸਾਡੇ ਧੀਆਂ ਪੁੱਤਾਂ ਦਾ ਸਾਰੀ ਉਮਰ ਵਾਸਤੇ ਰਾਹ ਬੰਦ ਕਰ ਦੂ। ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, ਤਾਹਾਂ ਵਾਲਾ ਫਿਕਰ ਨਾ ਕਰੋ, ਥੱਲੇ ਵਾਲਾ ਦੇਖ ਲਿਓ ਵੀ ਬੂਥ ਬਾਹਰ ਕਿੱਥੇ ਲਾਉਣਾ, ਪੋਸਟਰ ਪੂਸਟਰ ਜੇ। ਤਾਂ ਤਾਂ ਮੈਂ ਇਕੱਲੇ ਦਵਾਲੀ ਫਿਰਦਾ ਇਹਨਾਂ ਨੂੰ, ਤਾਂ ਤਾਂ ਮੈਨੂੰ ਭੇਜ ਇਹਨਾਂ ਦਾ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ। ਮੈਂ ਕਿਹਾ ਆਜੋ ਆਜੋ। ਹੈ ਜੀ, modi ਤਾਂ ਪਸੀਨਾ ਆ ਜਾਂਦਾ। ਮੈਂ ਤਾਂ modi ਨੂੰ ਹਰ ਤੀਜੇ ਮਹੀਨੇ ਪੁੱਛ ਲੈਂਦਾ ਸੀ, ਬਤਾਈਏ modi ਜੀ achhe din।
ਤੁਹਾਡਾ ਪ੍ਰਧਾਨ ਸਾਹਿਬ ਭਾਸ਼ਣ ਸੁਣਿਆ ਸੀ ਦਿੱਲੀ ਬੋਲਦਿਆਂ ਦਾ, ਸੁਣਿਆ ਸੀ, ਸੁਣਿਆ ਸੀ ਤੁਹਾਡਾ ਭਾਸ਼ਣ ਦਿੱਲੀ ਬੋਲਦਿਆਂ ਦਾ।
ਹੈ ਜੀ, ਇਹ ਤੋਂ ਪਹਿਲਾਂ ਕਿਸੇ ਹੋਰ ਐਮਪੀ ਦਾ ਸੁਣਿਆ?
ਨਾ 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 ਨਾ,
ਜਦੋਂ ਦਿੱਲੀ ਭਾਸ਼ਣ ਚ ਬੋਲਦਾ ਸੀ ਮੈਂ ਕਿਸਾਨਾਂ ਦੇ ਹੱਕ 'ਚ, ਦਲਿਤਾਂ ਹਿੱਤਾਂ ਦੇ, ਕਿਵੇਂ ਲੱਗਦਾ ਸੀ?
ਬਹੁਤ ਜ਼ਿਆਦਾ ਬੋਲਿਆ ਤੁਸੀਂ ਤਾਂ, ਇੰਨਾ ਮੈਂ ਕੋਈ ਬੋਲਦਾ ਨਹੀਂ ਤੁਹਾਡਾ। ਸਹੀ ਗੱਲ ਹੈ, ਸਹੀ ਗੱਲ ਇਹ ਤੋਂ ਬਾਅਦ।
ਅੱਛਾ, ਪੈਸੇ ਜਿੰਨੇ ਮਿਲੇ ਉਹ ਵੀ ਬੰਦ, ਤੁਹਾਡੇ ਪਿੰਡ ਨੂੰ ਆਇਆ ਹੋਣਾ ਕੁਛ ਨਾ ਕੁਛ।
ਹਾਂਜੀ, ਇਹਨਾਂ ਨੂੰ ਪਤਾ ਮੁੰਡਿਆਂ ਨੂੰ ਇੰਨਾ ਨਹੀਂ
ਹੈ ਜੀ, 8 ਲੱਖ ਰੁਪਇਆ ਇਹ ਤੋਂ ਪਹਿਲਾਂ ਕਿਸੇ ਐਮਪੀ ਦਾ ਆਇਆ?
ਨਹੀਂ ਨਹੀਂ, ਕੁਛ ਨਹੀਂ, ਨਾ ਜੀ, ਨਾ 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 ਨਾ, ਐਵੇਂ ਡਰਾਮੇ
ਹੈ ਜੀ, ਇੱਕ ਮਿੰਟ, ਇੱਕ ਮਿੰਟ ਹੈ ਭਾਈ, ਤੁਸੀਂ ਭਾਸ਼ਣ ਸੁਣੋ ਆ ਜਾਓ। ਆ ਜਾ ਆ ਜਾ, ਸੁਣਾ, ਦੱਸ ਕੀ ਆਖਿਆ ਬਈ?
ਪਹਿਲਾਂ ਜੀ ਕਿਸੇ ਐਮਪੀ ਨੂੰ ਮਤਲਬ ਕਿ ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ ਸੀ ਐਮਪੀ ਪੈਸੇ ਵੰਡਦਾ ਜਾਂ ਕੰਮ ਕਰਾਉਂਦਾ ਪਿੰਡਾਂ 'ਚ।
ਵੀ ਆਪ ਵੀ ਉਹਦੇ ਕੋਲ ਫੰਡ ਵੀ ਹੁੰਦਾ, ਐਤਕੀ ਤਾਂ ਪਤਾ ਲੱਗ ਗਿਆ, ਹੁਣ ਤਾਂ ਇਹ ਵੀ ਪਤਾ ਹੈ
ਹਾਂਜੀ ਹਾਂ, ਬਿਲਕੁਲ ਬਿਲਕੁਲ। ਹੁਣ ਤਾਂ ਫੰਡ ਵੀ ਵਧ ਗਏ, ਹੁਣ ਤਾਂ ਫੰਡ ਵੀ ਵਧਣਗੇ ਅੱਗੇ ਤੋਂ।
ਕਿੰਨੇ ਬਦਲ ਗਏ।
25 ਕਰੋੜ ਆਊਗਾ ਜੀ ਸਾਲ ਦਾ।
15।
15 ਆਊਗਾ ਜੀ, ਚਲੋ ਮੈਂ ਤਾਂ ਵੱਧ ਹੀ ਕਹਿਤਾ ਸੀਗਾ।
ਚੱਲ ਤੇਰੇ ਮੂੰਹ 'ਚ ਘਿਓ ਸ਼ੱਕਰ 25 ਹੋ ਜੇ। ਇਹ ਪਹਿਲਾਂ ਕਦੇ ਕਿਸੇ ਨੂੰ ਪਤਾ ਨਹੀਂ ਸੀ ਕਿੰਨੇ ਪੈਸੇ ਆਉਂਦੇ ਨੇ, ਕਿੱਥੋਂ ਆਉਂਦੇ ਨੇ। ਹੁਣ ਸਾਰਾ ਮੁੰਡਿਆਂ ਨੂੰ ਹਿਸਾਬ ਪਿਆ, ਇੱਕ ਇੱਕ ਰੁਪਈਏ ਦਾ ਮੇਰੇ ਕੋਲ ਹਿਸਾਬ ਪਿਆ ਵੀਰੋ। ਪਿੰਡ ਬਹੁਤ ਨੇ, 5 ਕਰੋੜ ਨਾਲ ਸਰਦਾ ਨਹੀਂ, ਪਰ ਜੇ ਹੁਣ 3 ਕਰੋੜ ਹੋ ਗਿਆ, ਇਹ ਕਹਿੰਦਾ 25 ਹੋ ਜੂ, ਜੇ 25 ਹੋ ਗਿਆ, ਜੇ 5 ਗੁਣਾ ਸਪਲਾਈ ਮੇਰੇ ਕੋਲੇ ਵਧੂਗੀ, ਫਿਰ ਸਮਝ ਲਓ 5 ਗੁਣਾ ਸਪਲਾਈ ਤੁਹਾਡੇ ਕੋਲੇ ਵੀ ਵੱਧ ਆਊਗੀ। ਫਿਰ ਮੈਂ ਖਜ਼ਾਨੇ ਵਾਲਾ ਨੱਕਾ, ਜਿੰਨੇ ਕਿ ਵੀ ਖਜ਼ਾਨਾ ਮੇਰੇ ਕੋਲੇ ਹੈ ਤੋ ਥੋੜਾ ਦਿੱਤਾ ਹੋਇਆ, ਮੈਂ ਖਜ਼ਾਨੇ ਵਾਲਾ ਨੱਕਾ ਜਨਤਾ ਕਨੀ ਖੋਲ ਰੱਖਿਆ। ਇਸ ਖਾਲ ਚੋਂ ਮੈਂ ਖੱਡ ਨਹੀਂ ਪੈਣ ਦਿੰਦਾ, ਮੈਂ ਖਾਲ ਤੇ ਗੇੜਾ ਰੱਖਦਾ। ਤੇ ਇਹ ਢੀਂਡਸੇ ਹੋਰੀ ਇਹ ਆਪਣੇ ਕਨੀ ਖੱਡ ਵੀ ਨਹੀਂ ਪੈਣ ਦਿੰਦਾ, ਉਹ ਨੱਕਾ ਹੀ ਆਪਦੇ ਕਨੀ ਬੰਨ ਰੱਖਿਆ।
ਬਲਕਿ ਖਾਲ ਵਿੱਚ ਨਹੀਂ ਹੈਗਾ, ਅੰਡਰਗਰਾਉਂਡ ਹੀ ਪਾਈਪਾਂ ਪਵਾ ਲਈਆਂ, ਪਤਾ ਹੀ ਨਹੀਂ ਕਿੱਧਰ ਦੀ ਜਾਣਾ। ਇੱਕ ਮਿੰਟ ਬਾਈ ਜੀ, ਤੁਸੀਂ ਕਿੰਨਾ ਪੜ੍ਹੇ ਲਿਖੇ ਬਾਈ?
ਮੈਂ ਜੀ ਬੀਟੈਕ ਕੀਤੀ ਹੈ ਜੀ।
ਬੀਟੈਕ। ਤੇ ਕੀ ਕਰਦੇ ਹੋ?
ਬੇਰੁਜ਼ਗਾਰ ਹਾਂ ਜੀ।
ਕਰ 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 ਨੌਕਰੀ ਜਿਹੜੀ ਮਿਲਣੀ ਸੀ ਉਹ ਚ ਆਇਆ ਨਹੀਂ ਕਰ।
ਉਹ ਨਹੀਂ ਜੀ, ਨਹੀਂ, ਕਿਸੇ ਨੂੰ ਵੀ ਨਹੀਂ ਮਿਲੀ ਜੀ। ਆ ਬੀਐਸਸੀ ਐਗਰੀਕਲਚਰ ਵਾਲੇ ਖੜੇ ਆ। ਬੀਐਸਸੀ ਐਗਰੀਕਲਚਰ ਮੁੰਡਾ ਖੜਾ ਮੁੰਡਾ।
ਬੀਐਸਸੀ ਐਗਰੀਕਲਚਰ, ਆ ਮੁੰਡੇ ਖੜੇ ਨੇ ਬੀਐਸਸੀ ਐਗਰੀਕਲਚਰ, ਬਹੁਤ ਔਖੀ ਪੜ੍ਹਾਈ ਹੈ ਬਾਈ। ਖੇਤੀ ਦੇ ਸਪੈਸ਼ਲਿਸਟ ਬਣ ਕੇ ਆ ਫਿਰਦੇ ਨੇ ਵਿਹਲੇ,
ਸਾਡੇ ਪਿੰਡੋਂ ਸਰ ਜੀ ਤਿੰਨ, ਸਾਡੇ ਪਿੰਡੋਂ ਤਿੰਨ ਬੰਦੇ ਪੀਐਚਡੀ ਨੇ ਜੀ, ਇੱਕ ਡਾਕਟਰ ਹੈ। ਡਾਕਟਰ ਤਾਂ ਚਲੋ ਕੰਮ ਤੇ ਲੱਗੇ ਨੇ, ਪਰ ਤਿੰਨੇ ਪੀਐਚਡੀ ਹਜੇ ਵੀ ਵਿਹਲੇ ਫਿਰਦੇ।
ਪੀਐਚਡੀ ਵਿਹਲੇ ਫਿਰਦੇ ਨੇ। ਤੇ ਪਰਮਿੰਦਰ ਢੀਂਡਸਾ ਕਿੰਨਾ ਪੜ੍ਹਿਆ ਹੋਇਆ? ਉਹ ਵਿੱਤ ਮੰਤਰੀ ਰਿਹਾ। sukhbir badal ਕਿੰਨਾ ਪੜ੍ਹਿਆ ਹੋਇਆ?
ਕੁਝ ਨਹੀਂ ਹੈਗੇ ਜੀ।
ਫਿਰ ਉਹ ਉਹਨਾਂ ਦੀਆਂ ਗਾਰਦਾਂ ਰਾਖੀ ਕਰਦੇ ਨੇ। ਆਹੀ ਤਾਂ ਮੇਰਾ ਰੋਲ ਹੈ, ਇਸੇ ਕਰਕੇ ਮੈਨੂੰ ਕਹਿੰਦੇ ਇਹਨੂੰ ਹਰਾਓ ਯਾਰ, ਇਹ ਦੱਸੀ ਜਾਂਦਾ ਸਾਰਾ ਕੁਝ ਲੋਕਾਂ ਨੂੰ। ਪਰਮਿੰਦਰ ਢੀਂਡਸਾ ਵੀ ਐਮਪੀ ਹੈ ਜੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਪ ਨੂੰ ਗੱਲ ਬਾਈ ਜੀ, ਪਰਮਿੰਦਰ ਢੀਂਡਸਾ ਵੀ ਐਮਪੀ ਹੈ, ਆਪਣਾ ਸੁਖਦੇਵ ਢੀਂਡਸਾ ਵੀ ਐਮਪੀ ਹੈ ਰਾਜ ਸਭਾ ਦਾ। ਉਹਨੇ ਪੈਸੇ ਉਹਨੂੰ ਆਉਂਦੇ ਨੇ, ਉਹ ਕਦੇ parliament 'ਚ ਬੋਲਦਾ ਜਾਂ ਫਿਰ ਕਦੇ?
ਨਾ ਜੀ ਨਾ, ਸੁੱਤੇ ਪਏ ਰਹਿੰਦੇ ਨਹੀਂ ਪਿੱਛੇ। ਪਿੰਡਾਂ 'ਚ ਵੀ ਨਹੀਂ ਦੇਖਿਆ।
27 ਦਸੰਬਰ 2018 ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੁੰਦਾ ਹੈ ਬਾਈ ਜੀ। 27 ਦਸੰਬਰ 2018 ਨੂੰ ਪਹਿਲੀ ਵਾਰ, 27 ਦਸੰਬਰ ਨੂੰ ਸ਼ਹੀਦੀ ਦਿਵਸ ਹੁੰਦਾ ਹੈ, 27 ਦਸੰਬਰ 2018 ਨੂੰ parliament ਚੱਲਦੀ ਸੀ। ਪਹਿਲੀ ਵਾਰ ਹਿਸਟਰੀ 'ਚ ਹੋਇਆ ਬਾਈ ਕਿ parliament ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਆਪਾਂ ਸ਼ਰਧਾਂਜਲੀ ਦਵਾਈ ਹੈ ਕਿ ਉਹਨਾਂ ਨੂੰ ਯਾਦ ਕਰੋ।
ਮੈਂ ਕਹਿਣਾ Bhagwant Mann ਜੀ, ਇਹ ਸਰਕਾਰ ਆਪਾਂ ਨੂੰ ਨਾ ਬੁੱਧੂ ਕਿਉਂ ਬਣਾਉਂਦੀ ਹੈਗੀ? ਪਹਿਲਾਂ ਕਹਿੰਦੇ ਚੁੰਗੀ ਮਾਫ ਕੀਤੀ ਹੈਗੀ, ਹੁਣ ਉਹ ਘੋਟਣਾ ਜਿਹਾ ਲਾਉਂਦੇ ਨੇ ਮੂਹਰੇ, ਟੂਲ ਟੈਕਸ ਦੇ ਮਾਫ ਕਿੱਥੋਂ ਕੀਤੀ ਹੈਗੀ? ਮਾਫ ਜਦੋਂ ਤੋਂ ਪਹਿਲਾਂ ਕਹਿੰਦੇ ਵੀ ਮਾਈਕੋ news ਬੰਦ ਹੋ ਗਈ, ਤੇ badal ਦੇ ਨਾ ਫਿਰ ਉਹਦੇ ਉੱਤੇ ਬੌਸ ਆ ਗਿਆ। ਉਹਨੇ ਬੁੱਧੂ ਬਣਾਉਂਦੇ ਨਾ, ਕਹਿੰਦੇ ਵੀ ਘਿਓ ਦਾ ਕੱਢਣਾ ਚਾਹੇ ਸਾਡਾ ਟੇਢੀ ਉਂਗਲ ਨਾਲ ਕੱਢ ਲਈਏ, ਚੁੰਗੀ ਤਾਂ ਲਾਗੂ ਹੈਗੀ ਨਾ, ਹੁਣ ਉਹ ਘੋਟਣਾ ਜਿਹਾ ਲਾਉਂਦੇ ਨੇ ਮੂਹਰੇ।
ਨਹੀਂ, ਬਿਜਲੀ ਦੇ ਬਿੱਲਾਂ 'ਚ ਲੱਗਦੀ ਹੈ ਚੁੰਗੀ? ਬਿਜਲੀ ਦੇ ਬਿੱਲਾਂ 'ਚ ਚੁੰਗੀ ਲੱਗਦੀ ਹੈ, ਉਹ ਚੁੰਗੀ ਹੈ ਨਹੀਂ ਕਹਿੰਦੇ। ਬਿਜਲੀ ਦੇ ਬਿੱਲਾਂ 'ਚ ਗਊ ਸੈਸ ਵੀ ਲੱਗਦਾ, ਗਊ ਸੈਸ ਵੀ ਜਿਹੜੀਆਂ ਆਵਾਰਾ ਗਾਵਾਂ ਫਿਰਦੀਆਂ ਨੇ ਉਹਨਾਂ ਦਾ ਸੇਵਾ ਸੰਭਾਲ ਵਾਸਤੇ। ਤੇ ਡੂਢ ਡੂਢ ਸੌ ਦਾ ਝੁੰਡ ਫਿਰਦਾ ਬਾਈ ਜੀ, ਬੰਦੇ ਮਾਰਦਾ, ਐਕਸੀਡੈਂਟ ਹੁੰਦੇ ਆ।
ਬਿਲਕੁਲ ਜੀ, ਬਿਲਕੁਲ।
ਐਸਾ ਹੈ, ਇਹੀ ਗੱਲਾਂ ਨੇ ਜਿਹੜੀਆਂ ਮੈਂ ਚਾਹੁੰਦਾ ਤੁਸੀਂ ਬੋਲੋ ਯਾਰ, ਤੁਸੀਂ ਲੀਡਰ ਬਣੋ। ਇਹ ਵੇਖੀ ਬਸ। ਹੁਣ ਤੁਸੀਂ ਦੇਖੋ, ਸੁਖਦੇਵ ਸਿੰਘ ਢੀਂਡਸੇ ਨੇ ਕਹਿੰਦਾ ਨਹੀਂ ਲੜਨਾ, ਪਰਮਿੰਦਰ ਢੀਂਡਸਾ ਵੀ ਕਹਿੰਦਾ ਮੈਂ ਐਮਐਲਏ ਮੈਂ ਨਹੀਂ ਲੜਨਾ, ਪਰ ਟਿਕਟ ਫੇਰ ਵੀ ਇਹਨਾਂ ਦੇ ਘਰੇ ਜਾ ਕੇ ਕਹਿੰਦੇ। ਹੁਣ ਤੱਕ ਕਿਸੇ ਜਥੇਦਾਰ ਨੂੰ ਦੇ ਦਿੰਦੇ ਜਿਹੜਾ ਜਕਾਰੇ ਲਾ ਲਾ ਕੇ ਸੰਘ ਸਿਖਾਈ ਬੈਠਾ 40 ਸਾਲ ਤੋਂ ਆਪਦਾ, ਨਾ ਟਿਕਟ ਫੇਰ ਇਹਨਾਂ ਦੇ ਘਰੇ। ਆਪ ਹੀ ਰੱਖਣਾ ਬਸ ਆਪਦੇ ਧੀਆਂ ਪੁੱਤਾਂ ਨੂੰ। ਆਹੀ ਦੁੱਖ ਹੈ ਵੀਰੋ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਮੀਦ ਨਹੀਂ ਛੱਡਣੀ। ਸੁਰਜੀਤ ਪਾਤਰ ਜੀ ਦੀਆਂ ਲਾਈਨਾਂ ਨੇ ਕਿ ਕੀ ਹੋਇਆ ਜੇ ਪੱਤਝੜ ਆਈ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਬਸ ਕਰੀ ਜਾਂਦੇ ਆ, ਬਣਾਈ ਬੈਠੇ ਆ ਬਿਉਂਤਾਂ, ਬਸ ਇੰਜਣ ਬੰਨੀ ਬੈਠਾ, ਗਰਾਰੀ ਵਾਲਾ ਦੰਦਾ ਹਟ ਜਾਣ ਦੋ ਬਸ, ਇੰਜਣ ਸਟਾਰਟ ਬਸ। ਸੋ ਇਸ ਕਰਕੇ ਵੀਰੋ ਤੁਹਾਡੇ ਕੋਲ ਆਇਆ ਮੈਂ ਕਿ ਸਾਰੇ ਕਹਿੰਦੇ ਉਹ ਹਰਾਉਣਾ, ਤੁਸੀਂ ਆਪ ਜਿੱਤਣਾ ਹੈ। ਪੈਸੇ ਨਹੀਂ ਹੈਗੇ ਆਪਣੇ ਕੋਲੇ, 1 ਰੁਪਏ ਦਾ ਵੀ ਇਲਜ਼ਾਮ ਲਾ ਕੇ ਦਿਖਾ ਦੇਣਾ। ਵੀਰੋ ਮੈਂ ਦੋ ਸਰਕਾਰਾਂ 'ਚ ਐਮਪੀ ਰਹਿ ਲਿਆ। ਪਹਿਲਾਂ 3 ਸਾਲ 2014 ਤੋਂ 2017 ਤੱਕ ਤਾਂ ਅਕਾਲੀਆਂ ਦੀ ਸਰਕਾਰ ਸੀ, 2017 ਤੋਂ 19 ਤੱਕ ਇਹ ਕਾਂਗਰਸ ਸੀ। ਇਹਨਾਂ ਨੇ ਮੇਰੇ ਉੱਤੇ ਥੋੜੇ ਭਾਰਾ ਮੈਨੂੰ ਬਖਸ਼ਣਾ ਸੀ। ਇਹਨਾਂ ਨੇ 1 ਰੁਪਏ ਦਾ ਵੀ ਕਿਤੇ ਮਿਲ ਜਾਂਦਾ, ਉਹਨੂੰ ਕਰੋੜ ਰੁਪਏ ਦਾ ਬਣਾ ਕੇ ਮੈਨੂੰ ਜੇਲ੍ਹ 'ਚ ਮਾਰਿਆ ਹੁੰਦਾ। ਇਹਨਾਂ ਨੇ ਮਿਲਦੇ ਹੀ ਨਹੀਂ, ਇੱਥੇ ਹੁੰਦਾ ਹੀ ਨਹੀਂ ਕੁਛ। ਮੈਂ ਕਿਹਾ ਮੈਂ ਕੀਤਾ ਹੀ ਨਹੀਂ ਕੁਛ। ਆਹ ਫਿਰਦੇ ਆ ਤੁਹਾਡੇ ਨਾਲ, ਤੁਹਾਡੇ ਵਰਗੇ। ਇਹੋ ਜਿਹੇ ਵੇਲੇ ਆਜੋ sukhbir badal, ਇਹੋ ਜਿਹੇ ਵੇਲੇ ਆਜੋ ਕੈਪਟਨ, ਲੈ ਇਹੋ ਜਿਹੇ ਵੇਲੇ ਲੈ ਨਾ। ਤਿੰਨ ਗੱਲਾਂ ਨੇ, ਤਿੰਨ ਗੱਲਾਂ ਨੇ ਜਿਹਦੇ ਕਰਕੇ ਆਉਂਦੇ ਨਹੀਂ। ਪਹਿਲਾ ਗੱਲ, ਪਹਿਲੀ, ਇਹੋ ਜਿਹੇ ਵੇਲੇ ਇਹ ਦੋਵੇਂ ਭਾਸ਼ਣ ਦੇਣ ਦੀ ਸਥਿਤੀ ਵਿੱਚ ਨਹੀਂ ਹੁੰਦੇ ਹਨ। ਨੰਬਰ 2, ਇਹੋ ਜਿਹੇ ਵੇਲੇ ਹਨੇਰੇ ਦੇ ਵਿੱਚ ਇਹਨਾਂ ਦੋਨਾਂ ਦਾ ਹੈਲੀਕਾਪਟਰ ਉਤਰ ਨਹੀਂ ਸਕਦਾ ਹੈ। ਤੇ ਸਭ ਤੋਂ ਵੱਡਾ ਕਾਰਨ ਨੰਬਰ 3, ਜੇ ਉੱਤਰ ਗਿਆ ਤਾਂ ਫਿਰ ਚੜ੍ਹ ਨਹੀਂ ਸਕਦਾ। ਤੁਸੀਂ ਹਿਸਾਬ ਲਾਓ ਵੀ ਆ ਜਾਓ, ਹੁਣ ਆ ਜਾਓ, ਦਿਖਾਈਏ ਤੁਹਾਨੂੰ ਚੁੱਲ੍ਹੇ। ਹੈਲੀਕਾਪਟਰ 'ਚ ਤਾਂ ਚੁੱਲ੍ਹੇ ਦਿਖਦੇ ਨਹੀਂ ਨਾ। ਸੋ ਵੀਰੋ ਆਹ ਫਰਕ ਹੈ। ਨਰੇਗਾ ਮਰੇਗਾ ਦੀ ਦਿਹਾੜੀ ਨਹੀਂ ਮਿਲੀ, ਕੰਮ ਨਹੀਂ ਮਿਲਿਆ, ਕਈ ਵਾਰੀ ਦਿਹਾੜੀ ਕਰਾ ਲਈ, ਪੈਸੇ ਕੋਈ ਹੋਰ ਲੈ ਗਿਆ, ਕੱਚੀਆਂ ਕੋ ਕਾਪੀਆਂ 'ਚ ਅੰਗੂਠੇ ਲਵਾ। ਆਹ ਹਾਲ। ਗਰੀਬ ਫੇਰ ਵੀ ਕਹਿੰਦਾ ਚੱਲ ਕੋਈ ਨਹੀਂ ਯਾਰ, ਦੱਸ ਉਹਦਾ ਮਾਂ ਚਲੋ ਕਿੰਨਾ ਕੁ, ਕੀ ਦਿਹਾੜੀਆਂ 250 ਰੁਪਏ ਦੀਆਂ ਖਾ ਕੇ ਚੁਬਾਰੇ ਛੱਤ ਲਓਗੇ, ਇਹ ਕਿਤੇ ਨਾ ਕਿਤੇ ਨਿਕਲਣਗੇ ਬਾਈ ਜੀ। ਗਰੀਬ ਦਾ ਪੈਸਾ, ਗਰੀਬ ਦੀ ਹਾਅ ਪਰਮਾਤਮਾ ਦੀ ਦਰਗਾਹ ਤੱਕ ਜਾਂਦੀ ਹੈ ਬਾਈ। ਸੋ ਵੀਰੋ ਮੈਂ ਸਾਰੇ, ਮੇਰੀ ਡਿਊਟੀ ਸਾਰੇ punjab 'ਚ ਲੱਗੀ ਹੋਈ ਹੈ ਤੇ ਮੈਂ ਸਾਰੇ punjab 'ਚ ਜਾਣਾ, ਕੱਲ੍ਹ ਨੂੰ ਵੀ ਜਾਊਂਗਾ। ਕੱਲ੍ਹ ਨੂੰ 2 ਪ੍ਰੋਗਰਾਮ ਫਰੀਦਕੋਟ ਦੇ ਬਾਜਾ ਖਾਨਾ ਤੇ ਜੈਤੋ ਕੋਲੇ ਰਾਮਿਆਣਾ ਪਿੰਡ ਆ, ਉੱਥੇ ਜਾਊਂਗਾ, ਠੀਕ ਹੈ ਨਾ। ਸੋ ਇਸ ਕਰਕੇ ਇਸ ਗੱਲ ਦਾ ਕੋਈ ਉਹ ਨਾ ਰੱਖ ਲਿਓ ਮਲਾਲ ਵੀ ਪਤਾ ਨਹੀਂ ਯਾਰ Bhagwant Mann ਆਇਆ ਨਹੀਂ।
maan ਸਾਹਿਬ, maan ਸਾਹਿਬ।
ਮੈਂ parliament 'ਚ ਨਾ ਜਾਵਾਂ ਉੱਥੇ, ਉਹ ਫਿਰ ਮੈਂ ਤੁਹਾਡਾ ਗੁਨਾਹਗਾਰ ਹਾਂ। ਮੈਂ parliament 'ਚ ਤੁਹਾਡੇ ਹੱਕ 'ਚ ਨਾ ਬੋਲਾਂ, ਫਿਰ ਮੈਂ ਤੁਹਾਡਾ ਗੁਨਾਹਗਾਰ ਹਾਂ। 24 ਘੰਟੇ ਹੈਗਾ ਮੈਂ ਇਸੇ ਕੰਮ ਤੇ ਹਾਂ, ਪਰ ਮੇਰੇ ਕੋਲ ਡਿਊਟੀ ਬਾਹਲੀ ਵੱਡੀ ਲੱਗੀ ਹੋਈ ਹੈ, ਕਿਉਂਕਿ ਫਰੀਦਕੋਟ ਵਾਲੇ ਕਹਿੰਦੇ ਤੂੰ ਆ ਫਿਰ ਗੱਲ ਬਣ ਜੂ, ਬਠਿੰਡੇ ਵਾਲੇ ਕਹਿੰਦੇ ਇੱਕ ਗੇੜਾ ਲਾ ਜਾ ਸਾਡਾ ਕੰਮ ਬਣ ਜੂ, ਗੁਰਦਾਸਪੁਰ ਵਾਲੇ ਕਹਿੰਦੇ ਲੈ ਤੂੰ ਆ ਗਿਆ ਇੱਥੇ ਲੈਣੇ ਹੀ ਲੱਗ ਜਾਣਗੀਆਂ ਮੋਟਰਸਾਈਕਲਾਂ ਦੀਆਂ। ਸੋ ਇਸ ਗੱਲ ਦਾ ਤੁਸੀਂ ਥੋੜ੍ਹਾ ਜਿਹਾ ਮਾਣ ਵੀ ਮਹਿਸੂਸ ਕਰਿਆ ਕਰੋ ਵੀ ਤੁਹਾਡੇ ਵਾਲੇ ਨੂੰ ਸਾਰਾ punjab ਚਾਹੁੰਦਾ ਵੀ ਆ ਜਾਓ। ਤਾੜੀ ਮਾਰ ਕੇ ਮੇਰਾ ਹੌਸਲਾ ਵਧਾਓ। ਆ ਜੀ ਕਦਾ ਢੀਂਡਸੇ ਹੋਰਾਂ ਦੀ ਕੱਢਣੀ ਆਪਾਂ। ਹਾਂ, ਸੋ ਵੀਰੋ ਏਕਾ ਰੱਖਿਓ ਬਸ, ਤੁਹਾਡੇ ਨਾਲ ਆ, ਸੱਚੇ ਦਿਲੋਂ ਤੁਹਾਡੇ ਨਾਲ ਆ। ਜੋ ਮਰਜ਼ੀ ਕਹੀ ਜਾਣ ਇਹ, ਜੋ ਮਰਜ਼ੀ ਕਹੀ ਜਾਣ, ਮੇਰੇ ਤੇ ਇਲਜ਼ਾਮ ਲਾਈ ਜਾਣ, ਜੋ ਮਰਜ਼ੀ ਮੈਂ ਕਰੀ ਜਾਓ ਜੋ ਮਰਜ਼ੀ। ਮੈਨੂੰ ਪਤਾ ਜਿੰਨਾ ਚਿਰ ਲੋਕ ਨਾਲ ਨੇ ਨਾ, ਓਨਾ ਚਿਰ ਕੋਈ ਖਤਰਾ ਨਹੀਂ, ਓਨਾ ਚਿਰ ਕੋਈ ਖਤਰਾ ਨਹੀਂ। ਇਹਨਾਂ ਦਾ ਜਿਹੜਾ ਹੁੰਦਾ ਨਾ ਮੀਡੀਆ ਜਾਂ ਔਰ ਪੀਟੀਸੀ ਵਾਲੇ, 24 ਘੰਟੇ badal badal badal, 24 ਘੰਟੇ ਹੈ ਜੀ।
ਹਾਂਜੀ ਹਾਂਜੀ।
ਮੈਂ ਮੇਰੀ ਤਾਂ ਤਾਰੀਫ ਕੀਤੀ ਹੋਣੀ ਕਦੇ?
ਉਹ maan ਸਾਹਿਬ, ਲੋਕ ਸਮਝ ਗਏ, ਉਹ ਸਮਝ ਗਏ ਵੀ ਇਹਨਾਂ ਦੇ ਚੈਨਲ ਨੇ, ਇਹਨਾਂ ਦੇ ਵਾਸਤੇ ਬੋਲਦੇ, ਸਾਰਾ ਲੋਕਾਂ ਨੂੰ ਪਤਾ ਲੱਗ ਗਿਆ ਇਹਨਾਂ ਦਾ।
ਹਾਂ, ਉਹ ਆਇਆ ਜੋ ਤੈਨੂੰ ਪਤਾ ਲੱਗ ਗਿਆ, ਸਾਨੂੰ ਲੱਗ ਗਿਆ।
ਮੈਨੂੰ ਕੀ ਪਤਾ, ਤੁਹਾਡਾ ਦਿੱਲੀ ਦੀਆਂ ਗੱਲਾਂ ਦੱਸ ਤੂੰ, kejriwal ਸਾਹਿਬ ਕਹਿੰਦੇ ਨੇ ਦਿੱਲੀ ਦੀਆਂ।
ਅੱਛਾ, ਕੀ ਕਹਿੰਦੇ kejriwal? ਕੀ ਕਹਿੰਦੇ
ਇਮਾਨਦਾਰ ਉਹਨਾਂ ਕੋਈ ਹੋ ਨਹੀਂ ਸਕਦਾ ਦੁਨੀਆ ਤੇ। ਅਸਲ ਤਾਂ ਤੁਹਾਡੀ ਸਾਰੀ ਪਾਰਟੀ ਸਹੀ ਹੈ ਇਸ ਟਾਈਮ, ਸਾਰੀ ਪਾਰਟੀ ਤੁਹਾਡੀ ਇਸ ਟਾਈਮ ਸਹੀ ਹੈ, ਸਹੀ ਹੈ,
ਹੈ ਜੀ? ਸਹੀ ਮੰਨਦੇ ਨੇ, ਸਹੀ ਮੰਨਦੇ ਨੇ।
ਸਹੀ ਜਮਾ ਸਹੀ, ਕੋਈ ਜਮਾ ਜਮਾ ਹੀ ਐ ਤੁਹਾਡੇ ਖਿਲਾਫ ਕੋਈ ਨਹੀਂ ਕਹਿ ਸਕਦਾ ਵੀ ਕੋਈ ਦਾਗ ਹੈ ਕਿਸੇ 'ਚ।
ਜਦੋਂ ਸੱਥਾਂ 'ਚ ਗੱਲਾਂ ਚੱਲਦੀਆਂ ਨੇ, ਕੋਈ ਗਾਲਾਂ ਤਾਂ ਨਹੀਂ ਕੱਢਦਾ ਸਾਨੂੰ? ਹਾਂਜੀ, ਉਹ ਮੈਂ ਕਾਗਜ਼ ਦੇ, ਹਾਂ, ਮੈਂ ਉਹ ਕਰਾਉਂਗਾ, ਉਹਦਾ ਇਲਾਜ ਕਰਾਉਂਗਾ। ਆਹ ਦੇਖੋ ਵੀਰੋ, ਇਹ ਯਾਰ punjab 'ਚ ਕਿਉਂ ਨਹੀਂ ਹੋ ਸਕਦਾ ਇਲਾਜ? ਅਸੀਂ ਦਿੱਲੀ ਤੋਂ ਇਲਾਜ ਕਰਾਉਂਦੇ ਹਾਂ। ਦਿੱਲੀ ਦੀ ਸਰਕਾਰ ਨੇ ਸਾਰਾ ਇਲਾਜ ਫ੍ਰੀ। ਅੱਜ ਵੀ ਭੇਜੇ ਨੇ, ਅੱਜ ਵੀ ਭੇਜੇ ਹੋਏ ਨੇ ਉੱਥੇ ਕੈਂਸਰ ਵਾਲੇ। ਆ ਇਹਨਾਂ ਦੀ ਬੇਟੀ ਹੈ, ਮੈਂ ਇੱਥੇ ਮਿਲਿਆ ਸੀਗਾ, ਉਹਦਾ ਇਲਾਜ ਕਰਾਉਣਾ ਉਹਦਾ ਦਿੱਲੀ ਤੋਂ ਕਰਾਵਾਂਗੇ, punjab 'ਚ ਕਿਉਂ ਨਹੀਂ ਕਰਦੇ? ਸੋ ਵੀਰੋ, ਏਕਾ ਰੱਖਿਓ। ਆ ਦਿਨੇਸ਼ ਮਾਸਟਰ ਹੋਣੀ, ਆ ਨਰਿੰਦਰ, ਸਾਡੀ ਟੀਮ ਹੈ। ਮੈਂ ਹੁਣ ਮੈਂ ਕਿਹਾ ਮੈਂ ਕਿਹਾ ਮੈਂ ਆਉਣਾ ਬਸ। ਸੋ ਆਹ ਗੱਲ ਕਰਨ ਆਇਆ, ਏਕਾ ਰੱਖਿਓ। ਜੇ ਤੁਹਾਨੂੰ ਲੱਗਦਾ ਕਿ ਯਾਰ ਹਾਂ Bhagwant Mann ਹੋਰੀ ਸਾਡੇ ਵਾਸਤੇ ਫਿਰਦੇ ਨੇ ਓਏ, ਜੇ ਤੁਹਾਨੂੰ ਲੱਗਦਾ ਯਾਰ ਜਿੰਨੀ ਕਪਾਹ ਹੈਗੀ ਆ ਯਾਰ ਲਾਈ ਜਾਂਦੇ ਨੇ ਓਏ ਆਪਣੇ ਹੱਕ 'ਚ, ਭਾਵੇਂ ਇਹਨਾਂ ਨੂੰ ਰੋਕੀ ਜਾਂਦੇ ਨੇ ਵਿਰੋਧੀ ਪਾਰਟੀਆਂ ਵਾਲੇ ਵੀ ਕਿਤੇ ਆਮ ਲੋਕਾਂ ਦੀ ਆਵਾਜ਼ ਨਾ ਕਿਤੇ ਪਹੁੰਚੇ ਤਹਾਂ ਤੱਕ। ਜੇ ਤੁਹਾਨੂੰ ਲੱਗਦਾ ਹੈ ਕਿ ਆਪਣੀ ਪੁੱਤ ਭਤੀਜਾ ਹੈ ਤੇ ਹਾਂ ਯਾਰ ਇਹਨੂੰ ਵੋਟ ਪਾ ਕੇ ਆਪਾਂ ਹੀ ਜਿੱਤਾਂਗੇ, ਇਹ ਨਹੀਂ ਜਿੱਤਦਾ ਆਪਾਂ ਜਿੱਤਾਂਗੇ, ਤਾਂ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਸ਼ਹੀਦਾਂ ਦੇ ਨਾਂ ਤੇ ਲਾ ਦਿਓ, ਸਾਡਾ ਹੌਸਲਾ ਵੱਧ ਜੂ, ਸ਼ਹੀਦਾਂ ਦੀ ਜਿਹੜੀ ਆਤਮਾ ਨੂੰ ਸਕੂਨ ਮਿਲ ਜੂ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।